ਇੱਕ ਆਮ ਜਿਹੇ ਪਿੰਡ ਦੀ ਕੁੜੀ ਆਪਣਾ ਬਹੁਤ ਵੱਡਾ ਸੁਪਨਾ ਪੂਰਾ ਕਰਕੇ ਇੱਕ ਪਛੜੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ IPS officer ਬਣਦੀ ਆ ਤੇ ਆਪਣੀ ਟ੍ਰੇਨਿੰਗ ਤੋਂ ਬਾਅਦ ਜਦੋਂ ਉਹ 1 ਸਾਲ ਬਾਅਦ ਆਪਣੇ ਘਰ ਜਾਂਦੀ ਆ, ਟ੍ਰੇਨ ਤੋਂ ਉਤਰ ਕੇ ਉਹ ਆਪਣੇ ਪਿੰਡ ਵੱਲ ਨੂੰ ਜਾਣ ਲੱਗਦੀ ਆ, ਤਾਂ ਉਸੇ ਰੇਲਵੇ ਸਟੇਸ਼ਨ ਤੇ ਉਹਦਾ ਪਿਓ ਭੀਖ ਮੰਗ ਰਿਹਾ ਹੁੰਦਾ ਤੇ ਆਪਣੇ ਪਿਓ ਨੂੰ ਉਸ ਹਾਲਤ ਦੇ ਵਿੱਚ ਦੇਖ ਕੇ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ। ਆਖਰ ਕਿਉਂ ਇੱਕ IPS ਅਧਿਕਾਰੀ ਦਾ ਪਿਓ ਰੇਲਵੇ ਸਟੇਸ਼ਨ ਤੇ ਭੀਖ ਮੰਗ ਰਿਹਾ ਸੀ? ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਜੋਤੀ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ। ਜੋਤੀ ਛੋਟੇ ਹੁੰਦਿਆਂ ਬੜੀ ਸੋਹਣੀ ਤੇ ਪਿਆਰੀ ਸੀ। ਜਦੋਂ ਉਹਦਾ ਜਨਮ ਹੋਇਆ, ਐਂ ਲੱਗਦਾ ਸੀ ਜਿਵੇਂ ਇੱਕ ਜੋਤ ਜਗਦੀ ਹੁੰਦੀ ਆ ਤੇ ਉਹਦੇ ਮਾਪਿਆਂ ਨੇ ਉਹਦਾ ਨਾਮ ਜੋਤੀ ਰੱਖ ਲਿਆ। ਪਰ ਜੋਤੀ ਦੀ ਮਾੜੀ ਕਿਸਮਤ ਕਿ ਜੋਤੀ ਜਦੋਂ 1 ਸਾਲ ਦੀ ਹੋਈ ਤਾਂ ਉਹਦੀ ਮਾਂ ਦੀ ਮੌਤ ਹੋ ਗਈ। ਹੁਣ ਜੋਤੀ ਦਾ ਪਿਓ ਆਪਣੀ ਧੀ ਜੋਤੀ ਨੂੰ ਆਪ ਪਾਲਦਾ, ਆਪ ਸੰਭਾਲਦਾ। ਲੋਕਾਂ ਨੇ ਬੜਾ ਕਿਹਾ, ਰਿਸ਼ਤੇਦਾਰਾਂ ਨੇ ਕਿਹਾ ਕਿ ਤੈਨੂੰ ਦੂਜਾ ਵਿਆਹ ਕਰਾ ਲੈਣਾ ਚਾਹੀਦਾ, ਵੀ ਤੂੰ ਕੁੜੀ ਨੂੰ ਕਿਵੇਂ ਪਾਲੇਂਗਾ, ਵੀ ਘਰ ਦੀ ਕਮਾਈ ਤਾਂ ਬੰਦਾ ਕਰ ਸਕਦਾ ਪਰ ਬੱਚੇ ਪਾਲਣੇ, ਨਾਲ ਨਾਲ ਕਮਾਈ ਕਰਨੀ ਔਖੀ ਹੋ ਜਾਂਦੀ ਆ। ਪਰ ਜੋਤੀ ਦਾ ਪਿਓ ਰਾਮ ਲਾਲ ਇਹੀ ਕਹਿੰਦਾ ਸੀ ਵੀ ਨਹੀਂ, ਜੇ ਮੈਂ ਵਿਆਹ ਕਰਾ ਲਿਆ ਮੈਨੂੰ ਦੂਜੀ ਪਤਨੀ ਮਿਲ ਜੂ, ਪਰ ਮੇਰੀ ਧੀ ਨੂੰ ਮਾਂ ਨਹੀਂ ਮਿਲਣੀ। ਉਹ ਆਪਣੀ ਧੀ ਦੇ ਪਾਲਣ ਪੋਸ਼ਣ ਦੇ ਵਾਸਤੇ ਬੜਾ ਔਖਾ ਹੁੰਦਾ, ਪਰ ਉਹ ਆਪਣੀ ਧੀ ਨੂੰ ਕਦੇ ਵੀ ਆਪਣੀਆਂ ਅੱਖਾਂ ਤੋਂ ਓਹਲੇ ਨਹੀਂ ਕਰਦਾ। ਜਦੋਂ ਉਹ ਕਿਤੇ ਕੰਮ ਤੇ ਜਾਂਦਾ ਤਾਂ ਆਪਦੀ ਧੀ ਨੂੰ ਨਾਲ ਲੈ ਕੇ ਜਾਂਦਾ। ਕਈ ਵਾਰੀ ਨਾ ਉਹਨਾਂ ਦੇ ਗੁਆਂਢ ਦੇ ਵਿੱਚ ਇੱਕ ਬਜ਼ੁਰਗ ਔਰਤ ਰਹਿੰਦੀ ਹੈ, ਜਿਹਨੂੰ ਰਾਮ ਲਾਲ ਤਾਈ ਕਹਿੰਦਾ ਹੁੰਦਾ। ਉਹ ਕਹਿ ਦਿੰਦੀ ਵੀ ਤੂੰ ਕਿੱਥੇ ਖੇਤਾਂ 'ਚ ਤੁਰਿਆ ਫਿਰਦਾ ਕੰਮ ਕਰਦਾ, ਕੁੜੀ ਨੂੰ ਲੈ ਕੇ ਜਾਏਂਗਾ ਗਰਮੀ ਲੱਗ ਜੂ, ਮੈਨੂੰ ਫੜਾ ਜਾ। ਤੇ ਉਹ ਤਾਈ, ਰਾਮ ਲਾਲ ਦੀ ਤਾਈ, ਜੋਤੀ ਦਾ ਇੰਨਾ ਕਰਦੀ ਤੇ ਵੀ ਉਹਨੂੰ ਪਤਾ ਸੀ ਵੀ ਇਹ ਜਿੱਦੀ ਆ, ਵਿਆਹ ਇਹਨੇ ਕਰਾਉਣਾ ਨਹੀਂ, ਤੇ ਉਹ ਵੀ ਸੋਚਦੀ ਵੀ ਇਹ ਕਿੱਥੇ ਖੇਤਾਂ 'ਚ ਲੈ ਕੇ ਤੁਰਿਆ ਫਿਰੂ, ਤੇ ਉਹ ਰੱਖ ਲੈਂਦੀ। ਹੌਲੀ ਹੌਲੀ ਜੋਤੀ ਦਾ ਉਸ ਤਾਈ ਦੇ ਨਾਲ ਮੋਹ ਪੈ ਜਾਂਦਾ। ਜਦੋਂ ਜੋਤੀ ਵੱਡੀ ਹੁੰਦੀ ਆ ਤਾਂ ਉਹ ਐਸੇ ਤਰ੍ਹਾਂ ਹੀ ਤਾਈ ਕੋਲ ਹੀ ਖੇਡਦੀ ਰਹਿੰਦੀ ਆ। ਇਸੇ ਤਰ੍ਹਾਂ ਹੀ ਦਿਨ ਗੁਜ਼ਰਦੇ ਆ, ਮਹੀਨੇ, ਤੇ ਜੋਤੀ 5-6 ਸਾਲਾਂ ਦੀ ਹੋ ਜਾਂਦੀ ਆ। ਤੇ ਹੁਣ ਰਾਮ ਲਾਲ ਕਹਿੰਦਾ ਵੀ ਹੁਣ ਤਾਂ ਮੈਂ ਕਿਹਦੇ ਲੈਣ ਦਾ, ਵੀ ਹੁਣ ਤਾਂ ਮੇਰੀ ਧੀ ਵੱਡੀ ਹੋ ਗਈ, ਕਿਉਂਕਿ ਛੋਟੇ ਬੱਚੇ ਨੂੰ ਪਾਲਣਾ ਜ਼ਿਆਦਾ ਔਖਾ ਹੁੰਦਾ। ਤੇ ਚਲੋ ਜਿਹੜੀ ਰਾਮ ਲਾਲ ਦੀ ਤਾਈ ਹੁੰਦੀ ਆ, ਉਹ ਵੀ ਬਹੁਤੀ ਬਜ਼ੁਰਗ ਹੁੰਦੀ ਆ ਤੇ ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ। ਹੁਣ ਰਾਮ ਲਾਲ ਆ ਜਿਹੜਾ, ਉਹ ਆਪਣੀ ਧੀ ਨੂੰ ਪੜ੍ਹਨ ਲਾ ਦਿੰਦਾ, ਉਹਦੇ ਲਈ ਪਰੌਂਠੇ ਬਣਾਉਂਦਾ, ਉਹਨੂੰ ਸਕੂਲ ਭੇਜਦਾ, ਆਪ ਕੰਮ ਤੇ ਚਲਿਆ ਜਾਂਦਾ। ਫਿਰ ਜਦੋਂ ਉਹਨੇ ਸਕੂਲੋਂ ਆਉਣਾ ਹੁੰਦਾ, ਫਿਰ ਖੇਤੋਂ ਗੇੜਾ ਮਾਰਦਾ, ਉਹਦੇ ਵਾਸਤੇ ਚਾਹ ਚੂਹ ਬਣਾ ਦਿੰਦਾ। ਜੋਤੀ ਵਿਚਾਰੀ ਕਦੇ ਕਿਸੇ ਕੁੜੀ ਕੋਲ ਚਲੀ ਗਈ। ਐਸੇ ਤਰ੍ਹਾਂ ਹੀ ਜੋਤੀ ਦਾ ਸਮਾਂ ਪਾਸ ਹੋ ਜਾਂਦਾ। ਕਈ ਵਾਰੀ ਰਾਮ ਲਾਲ ਸਕੂਲ ਤੋਂ ਉਹਨੂੰ ਸਿੱਧਾ ਆਪਣੇ ਖੇਤ ਲੈ ਜਾਂਦਾ, ਜਿੱਥੇ ਵੀ ਉਹ ਕੰਮ ਕਰਦਾ ਸੀ। ਐਸੇ ਤਰ੍ਹਾਂ ਰਾਮ ਲਾਲ ਦੇ ਦਿਨ ਆ ਜਿਹੜੇ ਲੰਘਦੇ ਰਹਿੰਦੇ ਆ ਤੇ ਜੋਤੀ ਵੱਡੀ ਹੋ ਜਾਂਦੀ ਆ।
ਜੋਤੀ 10ਵੀਂ ਜਮਾਤ ਪਾਸ ਕਰਦੀ ਆ। ਜਿਹੜੇ ਪਿੰਡ ਦੇ ਵਿੱਚ ਜੋਤੀ ਰਹਿੰਦੀ ਆ, ਉਸੇ ਪਿੰਡ ਦੇ ਵਿੱਚ 10ਵੀਂ ਤੱਕ ਦਾ ਹੀ ਸਕੂਲ ਆ। ਤੇ ਰਾਮ ਲਾਲ ਜਦੋਂ ਇਹ ਵੇਖਦਾ ਵੀ ਮੇਰੀ ਧੀ ਪੜ੍ਹਨ ਦੇ ਵਿੱਚ ਵਧੀਆ ਹੁਸ਼ਿਆਰ ਆ, ਤੇ ਉਹਨੂੰ ਅੱਗੇ ਪੜ੍ਹਾਉਣਾ ਚਾਹੁੰਦਾ ਗਾ। ਤੇ ਜੋਤੀ ਆਪਣੇ ਪਿਓ ਨੂੰ ਕਹਿੰਦੀ ਕਿ ਪਾਪਾ, ਤੁਸੀਂ ਇੰਨੀ ਮਿਹਨਤ ਕਰਕੇ ਮੈਨੂੰ 10 ਪੜ੍ਹਾਤਾ, ਬਹੁਤ ਆ। ਉਹ ਕਹਿੰਦਾ ਵੀ ਨਹੀਂ ਧੀਏ, ਤੂੰ ਤਾਂ ਬਹੁਤ ਵੱਡਾ ਅਧਿਕਾਰੀ ਬਣਨਾ। ਦੇਖ, ਇਸ ਪਛੜੇ ਜਿਹੇ ਪਿੰਡ ਦੇ ਵਿੱਚੋਂ ਕੋਈ ਵੀ ਕੁੜੀ ਅੱਜ ਤੱਕ ਪੜ੍ਹੀ ਨਹੀਂ ਹੈਗੀ। ਤੂੰ 10 ਪੜ੍ਹੀ ਆ, ਤੂੰ ਇੰਨੇ ਵਧੀਆ ਨੰਬਰ ਲਏ ਆ ਤੇ ਮੈਨੂੰ ਇਹ ਉਮੀਦ ਆ ਵੀ ਤੂੰ ਕੁਛ ਬਣ ਸਕਦੀ ਆ। ਜੋਤੀ ਆਪਣੇ ਪਿਓ ਦੀ ਗੱਲ ਸੁਣ ਕੇ ਹੈਰਾਨ ਹੁੰਦੀ ਵੀ ਖੇਤਾਂ ਦੇ ਵਿੱਚ ਮਜ਼ਦੂਰੀ ਕਰਨ ਵਾਲਾ ਆਮ ਜਿਹਾ ਮੇਰਾ ਪਿਓ ਵੀ ਇਹਨੂੰ ਪੜ੍ਹਾਈ ਦੀ ਅਹਿਮੀਅਤ ਪਤਾ। ਹੁਣ ਜੋਤੀ ਘਰ ਦੇ ਕੰਮਾਂ ਦੇ ਵਿੱਚ ਆਪਣੇ ਪਿਓ ਦੀ ਮਦਦ ਕਰਨ ਲੱਗੀ ਸੀ। ਭਾਵੇਂ ਕਿ ਰਾਮ ਲਾਲ ਜੋਤੀ ਨੂੰ ਕੰਮ ਨਹੀਂ ਕਰਨ ਦਿੰਦਾ ਸੀ, ਉਹਨੂੰ ਕਹਿੰਦਾ ਸੀ ਬਸ ਤੂੰ ਪੜ੍ਹ, ਪਰ ਉਹ ਇੰਨੀ ਮਿਹਨਤੀ ਸੀ, ਉਹ ਕਹਿੰਦੀ ਵੀ ਜਿਹੜਾ ਟਾਈਮ ਮੈਂ ਕੰਮ ਕਰੂੰਗੀ, ਓਨਾ ਟਾਈਮ ਐਕਸਟਰਾ ਮੈਂ ਰਾਤ ਨੂੰ ਪੜ੍ਹ ਲੂੰ, ਪਰ ਪਾਪਾ ਤੁਸੀਂ ਬਹੁਤ ਚੁੱਲ੍ਹੇ 'ਤੇ ਹੱਥ ਸਾੜੇ ਆ, ਵੀ ਹੁਣ ਮੈਂ ਤੁਹਾਡੀ ਮਦਦ ਕਰਨਾ ਚਾਹੁੰਦੀ ਆ। ਚਲੋ, ਉਸ ਤੋਂ ਬਾਅਦ ਉਹ ਕਰ ਕਰਾ ਕੇ ਉਹਨੂੰ ਪਲੱਸ 2 ਵੀ ਕਰਾ ਦਿੰਦਾ। ਨਾਲ ਹੀ ਛੋਟਾ ਜਿਹਾ ਇੱਕ ਸ਼ਹਿਰ ਹੁੰਦਾ, ਉਹਦੇ ਵਿੱਚ ਪਲੱਸ 2 ਤੱਕ ਦਾ ਸਕੂਲ ਹੁੰਦਾ ਤੇ ਜੋਤੀ ਹੈ ਜਿਹੜੀ ਪਲੱਸ 2 ਵਧੀਆ ਨੰਬਰਾਂ ਨਾਲ ਕਰ ਲੈਂਦੀ ਆ। ਤੇ ਹੁਣ ਰਾਮ ਲਾਲ ਆ ਜਿਹੜਾ, ਉਹ ਆਪਣੀ ਧੀ ਨੂੰ ਕਹਿੰਦਾ, ਤੂੰ ਕੀ ਬਣਨਾ ਚਾਹੇਂਗੀ? ਉਹ ਕਹਿੰਦੀ ਕਿ ਪਾਪਾ, ਬਣਨ ਨੂੰ ਤਾਂ ਮੈਂ IPS officer ਵੀ ਬਣ ਸਕਦੀ ਹਾਂ। ਗੱਲ ਕਰ ਇਹ ਵੀ ਆਪਣੇ ਘਰ ਦੇ ਹਾਲਾਤ। ਉਹ ਕਹਿੰਦਾ, ਤੂੰ ਬਣ ਸਕਦੀ ਆ IPS officer? ਕਹਿੰਦੀ, ਹਾਂ ਪਾਪਾ, ਬਣ ਸਕਦੀ ਹਾਂ। ਉਹ ਕਹਿੰਦਾ, ਠੀਕ ਆ ਫਿਰ, ਮੈਨੂੰ ਪੁੱਤ ਕਹਿਣਾ ਤਾਂ ਆਉਂਦਾ ਨਹੀਂ IPS officer ਕਿੰਨਾ ਕੁ ਵੱਡਾ ਹੁੰਦਾ, ਮੈਨੂੰ ਨਹੀਂ ਪਤਾ, ਪਰ ਤੂੰ ਅਫਸਰ ਬਣ ਸਕਦੀ ਆ ਨਾ? ਉਹ ਕਹਿੰਦੀ ਹਾਂ। ਉਹ ਕਹਿੰਦਾ, ਫਿਰ ਚੱਲ ਤੂੰ ਫਿਕਰ ਨਾ ਕਰ। ਉਹਨੂੰ ਕਹਿੰਦਾ ਵੀ ਤੂੰ ਆਪਦੇ ਕਿਸੇ ਅਧਿਆਪਕ ਨਾਲ ਗੱਲ ਕਰ, ਤੈਨੂੰ ਪੜ੍ਹਾਈ ਵਾਸਤੇ ਕੀ ਚਾਹੀਦਾ? ਉਹ ਕਹਿੰਦੀ, ਪਾਪਾ, ਪੜ੍ਹਾਈ ਵਾਸਤੇ ਸਭ ਤੋਂ ਪਹਿਲਾਂ ਤਾਂ ਮੈਨੂੰ ਪੈਸਾ ਚਾਹੀਦਾ, ਨਾਲੇ ਜੇ ਮੈਂ IPS ਬਣਨਾ ਨਾ ਤਾਂ ਮੇਰੀ ਪੜ੍ਹਾਈ ਇੱਥੇ ਨਹੀਂ ਹੋਣੀ, ਮੈਂ ਦਿੱਲੀ ਜਾ ਕੇ ਪੜ੍ਹੂੰਗੀ। ਪਰ ਦਿੱਲੀ ਦੇ ਰਹਿਣ ਦਾ ਖਰਚ, ਉੱਥੇ ਕਾਲਜ ਦੀ ਜਿਹੜੀ ਫੀਸ ਹੋਊਗੀ ਉਹ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਦੱਸ ਮੈਨੂੰ ਕਿੰਨੇ ਪੈਸੇ ਚਾਹੀਦੇ ਆ। ਉਹ ਕਹਿੰਦੀ, ਪਾਪਾ, ਮੇਰੇ ਕੋਲੇ ਘੱਟੋ ਘੱਟ 3-4 ਲੱਖ ਰੁਪਇਆ ਤਾਂ ਹੋਵੇ। ਤਾਂ ਇਹ ਗੱਲ ਸੁਣ ਕੇ ਰਾਮ ਲਾਲ ਇੱਕ ਵਾਰੀ ਤਾਂ ਸੋਚੀਂ ਪੈ ਜਾਂਦਾ, ਪਰ ਉਹ ਆਪਣੀ ਧੀ ਨੂੰ ਸ਼ੋਅ ਨਹੀਂ ਹੋਣ ਦਿੰਦਾ। ਉਹਨੂੰ ਇਹ ਆ ਵੀ ਜਦੋਂ ਹੁਣ ਮੈਂ ਮੂੰਹੋਂ ਕੱਢਤਾ ਤੇ ਚੱਲ ਉਹਨੂੰ ਕਹਿੰਦਾ ਵੀ ਠੀਕ ਆ, ਤੂੰ ਆਪਣੀ ਜਾਣ ਦੀ ਤਿਆਰੀ ਕਰ, ਵੀ ਮੈਂ ਆਪੇ ਪੈਸੇ ਦਾ ਬੰਦੋਬਸਤ ਕਰ ਦੂੰ। ਜੋਤੀ ਨੂੰ ਇਹ ਸਾਰੀਆਂ ਗੱਲਾਂ ਮਜ਼ਾਕ ਲੱਗ ਰਹੀਆਂ ਹੁੰਦੀਆਂ, ਉਹਨੂੰ ਐ ਹੁੰਦਾ ਵੀ ਮੇਰੇ ਪਿਓ ਕੋਲ ਕਿੱਥੇ ਪੈਸਾ। ਪਰ ਰਾਮ ਲਾਲ ਇੱਕ ਬਹੁਤ ਵੱਡਾ ਫੈਸਲਾ ਲੈਂਦਾ। ਰਾਮ ਲਾਲ ਪਿੰਡ ਦੇ ਸਰਪੰਚ ਕੋਲ ਜਾਂਦਾ। ਜਿਹੜਾ ਪਿੰਡ ਦਾ ਸਰਪੰਚ ਆ, ਉਹ ਲੋਕਾਂ ਨੂੰ ਪੈਸੇ ਪੂਸੇ ਦਿੰਦਾ ਵਿਆਜ 'ਤੇ, ਤੇ ਉਹ ਸਰਪੰਚ ਨੂੰ ਕਹਿੰਦਾ ਵੀ ਮੇਰਾ ਘਰ ਆ ਜਿਹੜਾ ਉਹ ਗਹਿਣੇ ਰੱਖ ਲਾ ਤੇ ਮੈਨੂੰ ਪੈਸੇ ਚਾਹੀਦੇ ਆ। ਉਹ ਕਹਿੰਦਾ ਵੀ ਤੂੰ ਪੈਸੇ ਕੀ ਕਰਨੇ ਆ, ਵੀ ਕੁੜੀ ਦਾ ਵਿਆਹ ਰੱਖਿਆ? ਕਹਿੰਦਾ ਨਹੀਂ, ਕੁੜੀ ਦਾ ਵਿਆਹ ਨਹੀਂ ਰੱਖਿਆ, ਮੈਂ ਕੁੜੀ ਨੂੰ ਪੜ੍ਹਾਉਣਾ, ਅਫਸਰ ਬਣਾਉਣਾ। ਉਹ ਕਹਿੰਦਾ, ਤੇਰੀ ਧੀ ਕਿੱਥੋਂ ਅਫਸਰ ਬਣ ਜੂ, ਤੁਹਾਡੇ ਵਰਗੇ ਗਰੀਬਾਂ ਦੀਆਂ ਧੀਆਂ ਕਦੇ ਅਫਸਰ ਬਣੀਆਂ ਨੇ, ਤੂੰ ਵਿਆਹ ਕਰ। ਉਹ ਕਹਿੰਦਾ ਵੀ ਦੇਖ ਸਰਪੰਚ ਸਾਹਿਬ, ਜੇ ਤਾਂ ਪੈਸੇ ਦੇਣੇ ਆ ਦਿਓ, ਵੀ ਮੈਂ ਕੀ ਕਰਨਾ ਉਹ ਮੈਨੂੰ ਪਤਾ। ਤਾਂ ਚਲੋ ਸਰਪੰਚ ਵੀ ਉਸ ਤੋਂ ਬਾਅਦ ਨਹੀਂ ਬੋਲਦਾ, ਉਹ ਵੀ ਸੋਚਦਾ ਵੀ ਮੈਨੂੰ ਤਾਂ ਕਿਰਾਏ ਤੱਕ ਮਤਲਬ ਹੈਗਾ, ਵੀ ਮੈਂ ਤਾਂ ਇਹ ਤੋਂ ਹੈ ਨਾ ਪੈਸੇ ਦੇਣੇ ਆ ਤੇ ਉਹਦਾ ਵਿਆਜ ਲੈਣਾ, ਤੇ ਜੇ ਨਾ ਦੇਊ ਤਾਂ ਮੈਂ ਘਰ ਆ ਜਿਹੜਾ ਉਹਨੂੰ ਗਿਰਵੀ ਹੈਗਾ, ਮੈਂ ਉਹਨੂੰ ਨਾਮ ਕਰਾ ਲੂੰ। ਚਲੋ, ਉਹ ਨਾ ਉਹਨੂੰ 4 ਲੱਖ ਰੁਪਇਆ ਦੇ ਦਿੰਦਾ ਤੇ ਜਿਹੜਾ ਜੋਤੀ ਦਾ ਪਿਓ ਆ ਰਾਮ ਲਾਲ, ਉਹ ਜੋਤੀ ਦੇ ਅਕਾਊਂਟ 'ਚ ਪੈਸੇ ਪਾ ਦਿੰਦਾ ਤੇ ਉਹਨੂੰ ਕਹਿੰਦਾ ਵੀ ਤੂੰ ਜਾ ਪੁੱਤ, ਦਿੱਲੀ ਜਾਣ ਦੀ ਤਿਆਰੀ ਕਰ। ਸਾਰਾ ਕੰਮ ਜੋਤੀ ਆਪ ਕਰਦੀ ਆ, ਮਤਲਬ ਕਿ ਦਿੱਲੀ ਜਾ ਕੇ ਕਿੱਥੇ ਰਹਿਣਾ, ਕਿੱਥੇ ਪੜ੍ਹਨਾ, ਕਿੱਥੇ ਕੋਚਿੰਗ ਲੈਣੀ ਆ, ਉਹ ਆਪਣੇ ਅਧਿਆਪਕਾਂ ਨਾਲ ਗੱਲ ਕਰਕੇ ਸਾਰਾ ਬੰਦੋਬਸਤ ਕਰ ਲੈਂਦੀ ਆ। ਤੇ ਚਲੋ, ਜੋਤੀ ਦੀ ਰਵਾਨਗੀ ਜਦੋਂ ਹੁੰਦੀ ਆ ਤਾਂ ਜੋਤੀ ਦਾ ਮਨ ਉਦਾਸ ਹੁੰਦਾ ਤੇ ਉਹ ਹੈਰਾਨ ਵੀ ਹੁੰਦੀ ਆ ਵੀ ਮੇਰੇ ਪਿਓ ਨੇ ਮੈਨੂੰ ਇੰਨੇ ਪੈਸੇ ਕਿੱਥੋਂ ਲਿਆਤੇ। ਤੇ ਉਹ ਆਪਦੇ ਪਿਓ ਨੂੰ ਇਹ ਵੀ ਕਹਿੰਦੀ ਆ ਵੀ ਜਿਹੜੇ 4 ਲੱਖ ਰੁਪਏ ਤੁਸੀਂ ਮੈਨੂੰ ਦੇ ਰਹੇ ਹੋ ਨਾ, ਤੇ ਇਹਦਾ ਇੱਕ ਵੀ ਪੈਸਾ ਜਿਹੜਾ ਉਹ ਵਿਅਰਥ ਨਹੀਂ ਜਾਊਗਾ, ਵੀ ਮੈਂ ਇਹਨੂੰ ਦੁੱਗਣਾ ਕਰਕੇ ਮੋੜੂ। ਬਸ ਤੁਸੀਂ ਮੈਨੂੰ ਹੈ ਨਾ ਉੱਡਣ ਲਈ ਖੰਭ ਦਿੱਤੇ ਆ ਨਾ, ਤਾਂ ਤੁਸੀਂ ਇਹ ਸੋਚਿਓ ਵੀ ਤੁਹਾਡੀ ਧੀ ਤੁਹਾਨੂੰ ਅਸਮਾਨ ਦੀ ਉਡਾਰੀ ਜ਼ਰੂਰ ਲਵਾਊਗੀ। ਚਲੋ, ਇਹਨਾਂ ਗੱਲਾਂ ਬਾਤਾਂ ਨਾਲ ਜੋਤੀ ਹੈ ਜਿਹੜੀ ਵਿਦਾ ਲੈਂਦੀ ਆ। ਦਿੱਲੀ ਜਾ ਕੇ ਉਹ ਆਪਣੀ ਕੋਚਿੰਗ ਲੈਣੀ ਸ਼ੁਰੂ ਕਰਦੀ ਆ। ਦਿਨ ਰਾਤ ਇੱਕ ਕਰਕੇ ਜੋਤੀ ਉੱਥੇ ਮਿਹਨਤ ਕਰਦੀ ਆ। ਕਈ ਵਾਰੀ ਉਹਨੇ ਭੁੱਖ ਕੱਟੀ, ਉਹਨੇ ਨੀਂਦ ਤਿਆਗੀ, ਕਿਉਂਕਿ ਉਹਦੇ ਸਿਰ 'ਤੇ ਸਿਰਫ ਇੱਕੋ ਹੀ ਜਨੂੰਨ ਸੀ ਕਿ IPS ਬਣਨਾ, ਵੀ ਮੂੰਹੋਂ ਕੱਢੀ ਆ ਗੱਲ ਇਹ ਪੁਗਾਉਣੀ ਆ ਤੇ ਆਪਦੇ ਪਿਓ ਨੂੰ ਇੱਕ ਦਿਨ ਮਾਣ ਸਨਮਾਨ ਵਾਲੀ ਜ਼ਿੰਦਗੀ ਦੇਣੀ ਆ, ਜਿਹੜੇ ਪਿਓ ਨੇ ਮੇਰੇ ਲਈ ਸਾਰੀ ਉਮਰ ਬਿਨਾਂ ਪਤਨੀ ਤੋਂ ਕੱਢੀ ਤੇ ਬੜੀ ਮਿਹਨਤ ਕੀਤੀ। ਇਹੀ ਜਨੂੰਨ ਸੀ ਜਿਹੜਾ ਜੋਤੀ ਨੂੰ ਦਿਨ ਰਾਤ ਟਿਕਣ ਨਹੀਂ ਦਿੰਦਾ ਸੀ। ਉਹ ਆਪਣਾ ਕੰਜੂਸੀ ਕਰਦੀ, ਉਹਨੂੰ ਇਹ ਹੁੰਦਾ ਵੀ ਮੈਂ ਪੈਸਾ ਬਰਬਾਦ ਨਾ ਕਰਾਂ। ਚਲੋ, ਇੱਕ ਸਾਲ ਦੀ ਸਖਤ ਮਿਹਨਤ ਦੇ ਬਾਅਦ ਜੋਤੀ ਆਪਣਾ ਟੈਸਟ ਦਿੰਦੀ ਆ, ਪਰ ਉਸ ਟੈਸਟ ਦੇ ਵਿੱਚੋਂ ਉਹ ਰਹਿ ਜਾਂਦੀ ਆ। ਇੱਕ ਵਾਰ ਉਹਦਾ ਮਨ ਨਿਰਾਸ਼ ਹੁੰਦਾ, ਪਰ ਉਹ ਸੋਚਦੀ ਹੈ ਵੀ ਨਹੀਂ, ਹਾਰਨਾ ਨਹੀਂ ਜੋਤੀ, ਤੂੰ ਜਿੱਤਣਾ। ਆਪਣੇ ਆਪ ਨੂੰ ਹੱਲਾਸ਼ੇਰੀ ਦਿੰਦੀ ਆ ਤੇ ਫਿਰ ਉਹ ਦੁਬਾਰਾ ਤਿਆਰੀ ਦੇ ਵਿੱਚ ਜੁਟ ਜਾਂਦੀ ਆ। ਅਗਲੇ ਸਾਲ ਉਹ ਫਿਰ ਟੈਸਟ ਦਿੰਦੀ ਆ ਤੇ ਇਹਨਾਂ 2 ਸਾਲਾਂ ਦੇ ਵਿੱਚ ਜੋਤੀ ਸਿਰਫ 2 ਵਾਰ ਆਪਣੇ ਪਿਓ ਕੋਲ ਆਈ ਸੀਗੀ, ਕਿਉਂਕਿ ਆਉਣਾ ਜਾਣਾ ਔਖਾ ਸੀ। ਉਹਨੂੰ ਲੱਗਦਾ ਸੀ ਭਾੜਾ ਕਿਰਾਇਆ ਲੱਗਦਾ ਗਾ, ਵੀ ਪੜ੍ਹਾਈ ਵੀ ਖਰਾਬ ਹੁੰਦੀ ਆ। ਤੇ ਜੋਤੀ ਦਾ ਪਿਓ ਰਾਮ ਲਾਲ ਉਹਨੂੰ ਇਹੀ ਹੱਲਾਸ਼ੇਰੀ ਦਿੰਦਾ ਸੀ ਕਿ ਧੀਏ, ਬਸ ਤੂੰ ਅਫਸਰ ਬਣ ਕੇ ਆ ਜਾ, ਆਪਣੇ ਸਾਰੇ ਦੁੱਖ ਕੱਟੇ ਜਾਣਗੇ। ਤਾਂ ਚਲੋ, ਅਗਲੀ ਵਾਰ ਜੋਤੀ ਟੈਸਟ ਦਿੰਦੀ ਆ ਤੇ ਉਹਦਾ ਟੈਸਟ ਕਲੀਅਰ ਹੋ ਜਾਂਦਾ ਤੇ ਬੜੀ ਖੁਸ਼ ਹੁੰਦੀ ਆ। ਟੈਸਟ ਕਲੀਅਰ ਹੋਣ ਤੋਂ ਬਾਅਦ ਉਹਦੀ ਇੰਟਰਵਿਊ ਹੁੰਦੀ ਆ ਤੇ ਇੰਟਰਵਿਊ ਤੋਂ ਬਾਅਦ ਨਾਲ ਦੀ ਨਾਲ ਉਹਦੀ ਟ੍ਰੇਨਿੰਗ ਲੱਗ ਜਾਂਦੀ ਆ। ਤੇ ਹੁਣ ਉਹ ਇਹ ਸੋਚਦੀ ਆ ਵੀ ਜਿੱਥੇ ਮੈਂ ਪਹਿਲਾਂ 2 ਸਾਲਾਂ 'ਚ ਸਿਰਫ 2 ਗੇੜੇ ਲਾਏ ਆ, ਵੀ ਹੁਣ ਤਾਂ 1 ਸਾਲ ਦੀ ਟ੍ਰੇਨਿੰਗ ਹੀ ਆ ਨਾ, ਵੀ 1 ਸਾਲ ਦੀ ਟ੍ਰੇਨਿੰਗ ਦੇ ਦੌਰਾਨ ਵੀ ਮੈਂ ਘਰ ਨਹੀਂ ਜਾਊਂਗੀ। ਚਿੱਠੀ ਪੱਤਰ ਉਹ ਆਪਦੇ ਪਿਓ ਨੂੰ ਲਿਖਦੀ ਰਹਿੰਦੀ ਸੀ। ਉਹਦਾ ਪਿਓ ਕਿਸੇ ਨਾ ਕਿਸੇ ਤੋਂ ਪੜ੍ਹਾ ਲੈਂਦਾ ਸੀ, ਆਪਦੀ ਖੈਰ ਸੁੱਖ ਦੱਸ ਦਿੰਦੀ ਸੀ। ਤੇ ਚਲੋ, 1 ਸਾਲ ਦੀ ਟ੍ਰੇਨਿੰਗ ਆ ਜਿਹੜੀ ਹੈ ਨਾ, ਜੋਤੀ ਪੂਰੀ ਤਨਦੇਹੀ ਨਾਲ ਆਪਣੀ ਟ੍ਰੇਨਿੰਗ ਆ ਜਿਹੜੀ ਲਾਉਂਦੀ ਆ ਤੇ ਟ੍ਰੇਨਿੰਗ ਉਹਦੀ ਅੱਜ ਪੂਰੀ ਹੋ ਚੁੱਕੀ ਆ ਤੇ ਉਹ ਦਿੱਲੀ ਤੋਂ ਆਪਣੇ ਪਿੰਡ ਵਾਪਸ ਜਾ ਰਹੀ ਆ। ਉਸ ਤੋਂ ਬਾਅਦ ਉਹਦੀ ਜੁਆਇਨਿੰਗ ਹੋਣੀ ਹੁੰਦੀ ਆ ਤੇ ਉਹਦੀ ਜੁਆਇਨਿੰਗ ਵੀ ਉਹਦੇ ਪਿੰਡ ਤੋਂ ਥੋੜ੍ਹੀ ਦੂਰ ਸ਼ਹਿਰ ਆ, ਉੱਥੇ ਹੋਣੀ ਹੁੰਦੀ ਆ।
ਉਹ ਸੋਚਦੀ ਆ ਵੀ ਚਲੋ ਹੁਣ ਮੈਂ ਆਪਦੀ ਟ੍ਰੇਨਿੰਗ ਤਾਂ ਪੂਰੀ ਕਰ ਲਈ, ਹੁਣ ਮੈਂ ਪਹਿਲਾਂ ਘਰ ਜਾਵਾਂ ਅਤੇ ਆਪਦੇ ਪਿਓ ਨੂੰ ਸਰਪ੍ਰਾਈਜ਼ ਦੇਵਾਂ, ਆਪਦੇ ਪਿਓ ਨੂੰ ਮਿਲਾਂ, ਆਪਦੇ ਪਿੰਡ 'ਚ ਜਾਵਾਂ। ਅਤੇ ਚਲੋ ਜੋਤੀ ਆ ਨਾ ਜਿਹੜੀ, ਉਹ ਬਾਈ ਟ੍ਰੇਨ ਆਉਂਦੀ ਆ। ਟ੍ਰੇਨ ਦੇ ਵਿੱਚ ਬਹਿ ਕੇ ਉਹਦਾ ਸਾਰੇ ਰਾਹ ਸੁਪਨੇ ਲੈਂਦੀ ਆਉਂਦੀ ਆ ਵੀ ਮੈਂ ਆਪਣੇ ਪਿਓ ਨੂੰ ਵਧੀਆ ਜ਼ਿੰਦਗੀ ਦਿਊਂ, ਮੇਰੇ ਪਿਓ ਨੇ ਮੇਰੇ ਕਰਕੇ ਕਿੰਨੇ ਦੁੱਖ ਸਹੇ ਆ, ਸਾਰੀਆਂ ਚੀਜ਼ਾਂ ਉਹ ਸੋਚਦੀ ਆਉਂਦੀ ਆ। ਅਤੇ ਚਲੋ ਟ੍ਰੇਨ ਦਾ ਵੀ ਜਿਹੜਾ 10 ਘੰਟਿਆਂ ਦਾ ਸਫ਼ਰ ਆ ਉਹਦਾ ਪੂਰਾ ਹੁੰਦਾ ਅਤੇ ਉਹ ਆਪਣੇ ਪਿੰਡ ਦੇ ਨੇੜਲੇ ਸ਼ਹਿਰ ਦੇ ਵਿੱਚ ਜਿੱਥੇ ਉਹਨੇ ਪਲੱਸ 2 ਕੀਤੀ ਸੀ, ਉਸੇ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਉਤਰਦੀ ਆ। ਅਤੇ ਜਦੋਂ ਰੇਲਵੇ ਸਟੇਸ਼ਨ ਤੋਂ ਪੌੜੀਆਂ ਉਤਰ ਕੇ ਉਹ ਆਉਂਦੀ ਆ, ਅੱਗੇ ਆਟੋ ਨੂੰ ਵੇਖਣ ਲੱਗਦੀ ਆ, ਤਾਂ ਉਹਦੀ ਨਿਗਾਹ ਇੱਕ ਬਜ਼ੁਰਗ 'ਤੇ ਪੈਂਦੀ ਆ। ਉਹ ਬਜ਼ੁਰਗ ਜਿਹੜਾ ਹੱਥ ਦੇ ਵਿੱਚ ਇੱਕ ਕੌਲਾ ਲੈ ਕੇ ਬੈਠਾ ਹੁੰਦਾ ਅਤੇ ਉਹਦੀ ਹਾਲਤ ਕਾਫੀ ਖਰਾਬ ਹੁੰਦੀ ਆ। ਉਹ ਜਦੋਂ ਕੋਲ ਦੀ ਲੰਘਣ ਲੱਗਦੀ ਆ, ਇੱਕ ਵਾਰ ਤਾਂ ਉਹ ਲੰਘ ਜਾਂਦੀ ਆ, ਮੁੜ ਕੇ ਉਹਨੂੰ ਐਂ ਲੱਗਦਾ ਵੀ ਇਹ ਬੰਦਾ ਕਿਤੇ ਦੇਖਿਆ ਲੱਗਦਾ। ਜਦੋਂ ਉਹ ਵਾਪਸ ਆ ਕੇ ਵੇਖਦੀ ਆ ਨਾ, ਤੇ ਉਹਦੀਆਂ ਧਾਹਾਂ ਨਿਕਲ ਜਾਂਦੀਆਂ ਅਤੇ ਉਹ ਕਹਿੰਦੀ ਵੀ ਬਾਪੂ ਤੁਸੀਂ, ਪਾਪਾ ਤੁਸੀਂ। ਰਾਮ ਲਾਲ ਆ ਜਿਹੜਾ ਉਹ ਖੜ੍ਹਾ ਹੋ ਜਾਂਦਾ ਅਤੇ ਉਹ ਪਛਾਣ ਲੈਂਦਾ। ਉਹ ਕਹਿੰਦਾ ਵੀ ਜੋਤੀ। ਉਹ ਕਹਿੰਦੀ ਪਾਪਾ ਤੁਸੀਂ ਇਸ ਹਾਲਤ ਦੇ ਵਿੱਚ, ਤੁਹਾਨੂੰ ਪਤਾ ਤੁਹਾਡੀ ਧੀ ਅਫਸਰ ਬਣ ਗਈ ਅਤੇ ਤੁਸੀਂ ਇੱਥੇ ਕੀ ਹਾਲਤ ਕੀਤੀ ਹੈ ਤੁਸੀਂ, ਇਸ ਤਰ੍ਹਾਂ ਕਿਉਂ? ਤੁਸੀਂ ਤਾਂ ਚਿੱਠੀ ਦੇ ਵਿੱਚ ਲਿਖਾਉਂਦੇ ਹੁੰਦੇ ਸੀ ਸਭ ਵਧੀਆ, ਮੈਂ ਤਾਂ ਆਪਦੀ ਟ੍ਰੇਨਿੰਗ ਦੇ ਵਿੱਚ ਇਹੋ ਜਿਹਾ ਉਲਝੀ ਕਿ ਮੇਰਾ ਬਸ ਮੈਂ ਚਿੱਠੀ ਲਿਖਾ ਦਿੰਦੀ ਸੀ, ਚਿੱਠੀ ਪੜ੍ਹ ਕੇ ਖੁਸ਼ ਹੋ ਜਾਂਦੀ ਸੀ। ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਕਿ ਮੈਂ ਮੁਸੀਬਤ ਦੇ ਵਿੱਚ ਹਾਂ? ਨਾਲੇ ਇਹੋ ਜਿਹੀ ਕੀ ਨੌਬਤ ਆਈ ਕਿ ਤੁਸੀਂ ਇੱਥੇ ਭੀਖ ਮੰਗ ਰਹੇ ਹੋ? ਤਾਂ ਫਿਰ ਰਾਮ ਲਾਲ ਪਹਿਲਾਂ ਤਾਂ ਆਪਦੀ ਧੀ ਨੂੰ ਗਲ ਨਾਲ ਲਾਉਂਦਾ, ਫਿਰ ਉਹਨੂੰ ਕਹਿੰਦਾ ਵੀ ਧੀਏ, ਮੈਂ ਤੈਨੂੰ ਇਸ ਕਰਕੇ ਨਹੀਂ ਦੱਸਿਆ ਕਿ ਤੇਰੀ ਪੜ੍ਹਾਈ ਦੇ ਵਿੱਚ ਵਿਘਨ ਨਾ ਪਵੇ। ਦਰਅਸਲ ਮੈਂ ਆਪਣਾ ਘਰ ਗਹਿਣੇ ਰੱਖ ਕੇ ਤੈਨੂੰ 4 ਲੱਖ ਰੁਪਈਆ ਦਿੱਤਾ ਸੀ ਅਤੇ ਉਹ ਪੈਸੇ ਮੈਂ 2 ਸਾਲ ਦੇ ਵਿੱਚ ਮੋੜਨ ਦੀ ਸ਼ਰਤ ਲਿਖਾਈ ਸੀ ਅਤੇ ਸਰਪੰਚ ਸੀ ਜਿਹੜਾ 2 ਸਾਲ ਬਾਅਦ ਉਹ ਆਪਣੀ ਗੱਲ 'ਤੇ ਖਰਾ ਰਿਹਾ। ਉਹਨੇ ਮੈਨੂੰ ਕੋਈ ਮੌਕਾ ਨਹੀਂ ਦਿੱਤਾ। ਉਹਨੇ ਮੈਨੂੰ ਇਹੀ ਗੱਲ ਕਹੀ ਕਿ ਤੂੰ ਆਪਣੀ ਧੀ ਨੂੰ ਅਫਸਰ ਬਣਾਉਣ ਦੇ ਸੁਪਨੇ ਵੇਖਦਾ, ਤੇਰੀ ਧੀ ਅਫਸਰ ਨਹੀਂ ਬਣ ਸਕਦੀ, ਤੁਹਾਡੇ ਵਰਗੇ ਗਰੀਬ ਘਰਾਂ ਦੀਆਂ ਕੁੜੀਆਂ ਅਫਸਰ ਬਣਨਗੀਆਂ, ਨਾ ਹੀ ਤੇਰੇ ਤੋਂ ਮੇਰਾ ਪੈਸਾ ਮੋੜਿਆ ਜਾਣਾ, ਤੂੰ ਘਰ ਛੱਡ। ਅਤੇ ਉਹਨਾਂ ਨੇ ਘਰ ਦਾ ਕਬਜ਼ਾ ਲੈ ਲਿਆ। ਪਹਿਲਾਂ ਤਾਂ ਮੈਂ ਖੇਤਾਂ ਦੇ ਵਿੱਚ ਕਿਸੇ ਨਾ ਕਿਸੇ ਦੇ ਕੰਮ ਕਰਦਾ, ਪਰ ਹੁਣ ਮੇਰਾ ਸਰੀਰ ਕੰਮ ਕਰਨ ਤੋਂ ਜਵਾਬ ਦੇ ਗਿਆ ਸੀਗਾ, ਮੈਂ ਕੰਮ ਨਹੀਂ ਕਰ ਸਕਿਆ। ਫਿਰ ਮੈਂ ਆਪਣੇ ਪਾਪੀ ਪੇਟ ਲਈ ਭੀਖ ਮੰਗਣੀ ਸ਼ੁਰੂ ਕੀਤੀ। ਮੈਨੂੰ ਬਹੁਤ ਦੁੱਖ ਹੁੰਦਾ ਕਿ ਸਾਰੀ ਉਮਰ ਮਿਹਨਤ ਕਰਨ ਤੋਂ ਬਾਅਦ ਹੁਣ ਮੈਂ ਭੀਖ ਮੰਗਦਾ, ਪਰ ਮੈਂ ਆਪਣੀ ਧੀ ਦੇ ਆਉਣ ਦਾ ਇੰਤਜ਼ਾਰ ਕਰਦਾ ਸੀ। ਮੈਨੂੰ ਪਤਾ ਸੀ ਵੀ ਤੂੰ ਜ਼ਰੂਰ ਆਏਂਗੀ ਅਤੇ ਅਫਸਰ ਬਣ ਕੇ ਆਏਂਗੀ। ਫਿਰ ਜੋਤੀ ਦੀਆਂ ਧਾਹਾਂ ਨਿਕਲ ਜਾਂਦੀਆਂ। ਉਹ ਆਪਣੇ ਪਿਓ ਨੂੰ ਕਿੰਨਾ ਚਿਰ ਗਲ ਨਾਲ ਲਾ ਕੇ ਰੱਖਦੀ ਹੈ ਅਤੇ ਕਹਿੰਦੀ ਕਿ ਡੈਡੀ, ਤੁਸੀਂ ਇੱਕ ਵਾਰ ਤਾਂ ਮੈਨੂੰ ਕਿਹਾ ਹੁੰਦਾ, ਪਾਪਾ, ਤੁਸੀਂ ਮੈਨੂੰ ਇੱਕ ਵਾਰ ਚਿੱਠੀ 'ਚ ਜ਼ਿਕਰ ਕੀਤਾ ਹੁੰਦਾ ਤੇ ਮੈਂ ਤੁਹਾਨੂੰ ਭੀਖ ਮੰਗਣ ਕਿਉਂ ਦਿੰਦੀ? ਲਾਹਨਤ ਆ ਮੇਰੇ ਤੇ, ਮੈਂ ਅਫਸਰ ਬਣ ਕੇ ਆਈ ਹਾਂ ਤੇ ਤੁਸੀਂ ਭੀਖ ਮੰਗ ਰਹੇ ਹੋ। ਉਹ ਕਹਿੰਦਾ, ਧੀਏ, ਲਾਹਨਤ ਨਹੀਂ ਹੈਗੀ, ਤੇਰੇ ਵਰਗੀਆਂ ਧੀਆਂ ਤੇ ਤਾਂ ਮਾਣ ਆ, ਤੂੰ ਅਫਸਰ ਬਣ ਕੇ ਆਈ ਆ, ਦੇਖ ਮੇਰੀ ਜ਼ਿੰਦਗੀ ਤਾਂ ਸੰਵਰ ਗਈ ਨਾ। ਉਹ ਕਹਿੰਦੀ, ਫਿਰ ਚੱਲ, ਤੁਸੀਂ ਇੱਥੇ ਹੁਣ ਭੀਖ ਨਹੀਂ ਮੰਗੋਗੇ। ਉਹ ਆਪਣੇ ਪਿਓ ਨੂੰ ਲੈ ਕੇ ਆਪਦੇ ਪਿੰਡ ਜਾਂਦੀ ਆ। ਪਿੰਡ ਜਾ ਕੇ ਉਹ ਆਪਣੇ ਉਸੇ ਘਰ ਦੇ ਗੇਟ 'ਚ ਅੱਗੇ ਖੜ੍ਹੀ ਹੁੰਦੀ ਆ ਤੇ ਆਂਢ ਗੁਆਂਢ ਦੇ ਵਿੱਚ ਉਹ ਚਾਚਿਆਂ ਤਾਇਆਂ ਦੇ ਜਿਹੜੇ ਘਰ ਸੀ, ਉਹਨਾਂ ਦੇ ਕੁੰਡੇ ਖੜਕਾਉਂਦੀ ਆ ਤੇ ਉਹਨਾਂ ਨੂੰ ਦੱਸਦੀ ਆ ਵੀ ਮੈਂ ਆ ਗਈ ਤੇ ਮੈਂ ਅਫਸਰ ਬਣ ਕੇ ਆਈ ਆ। ਤੇ ਉਸ ਤੋਂ ਬਾਅਦ ਜਿਹੜਾ ਸਰਪੰਚ ਹੁੰਦਾ, ਜਿਹਨੇ ਘਰ ਦਾ ਕਬਜ਼ਾ ਲਿਆ ਹੁੰਦਾ, ਉਸ ਘਰ ਨੂੰ ਲੋਕ ਹੀ ਲੱਗਿਆ ਹੁੰਦਾ, ਕਿਉਂਕਿ ਇਹਨਾਂ ਦੇ ਘਰ ਕਿਹਨੇ ਰਹਿਣਾ ਸੀ, ਤੇ ਪਰ ਕਬਜ਼ਾ ਉਹਦੇ ਕੋਲ ਸੀ। ਤੇ ਫਿਰ ਪਿੰਡ ਦੇ ਲੋਕੀ ਜਦੋਂ ਇਕੱਠੇ ਹੁੰਦੇ ਆ ਤੇ ਉਹ ਵੇਖਦੇ ਆ ਹਨਾ ਵੀ ਸਾਡੇ ਪਛੜੇ ਜਿਹੇ ਪਿੰਡ ਦੀ ਕੁੜੀ ਅਫਸਰ ਬਣ ਗਈ, ਜੋਤੀ ਨੂੰ ਬੜੀਆਂ ਦੁਆਵਾਂ ਦਿੰਦੇ ਆ, ਉਹਦਾ ਮਾਣ ਸਨਮਾਨ ਕਰਦੇ ਆ। ਤੇ ਫਿਰ ਸਾਰੇ ਜਣੇ ਇਕੱਠੇ ਹੋ ਕੇ ਸਰਪੰਚ ਦੇ ਘਰ ਜਾਂਦੇ ਆ ਤੇ ਜੋਤੀ ਨੂੰ ਆਇਆ ਵੇਖ ਕੇ ਸਰਪੰਚ ਜਿਹੜਾ ਖੜ੍ਹਾ ਹੁੰਦਾ ਤੇ ਉਹਦੇ ਪਿਓ ਦੀ ਹਾਲਤ ਦੇਖ ਕੇ ਸ਼ਰਮਿੰਦਾ ਵੀ ਹੁੰਦਾ ਵੀ ਇਹਦੀ ਹਾਲਤ ਕੀ ਹੋਈ ਹੈ। ਤੇ ਫਿਰ ਜੋਤੀ ਹੈ ਨਾ ਜਿਹੜੀ, ਉਹ ਸਰਪੰਚ ਨੂੰ ਕਹਿੰਦੀ, ਸਰਪੰਚ ਸਾਹਿਬ, ਠੀਕ ਆ, ਤੁਸੀਂ ਪੈਸੇ ਦਿੱਤੇ ਸੀ ਤੇ ਮੇਰੇ ਪਿਓ ਨੇ ਘਰ ਗਹਿਣੇ ਕੀਤਾ ਸੀ, ਤੁਹਾਡਾ ਹੱਕ ਸੀ ਉਸ ਮਕਾਨ ਦਾ ਕਬਜ਼ਾ ਲੈਣਾ, ਪਰ ਉਹ ਮੇਰੇ ਪਿਓ ਦੀ ਅਮਾਨਤ ਆ। ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਉਸ ਮਕਾਨ ਦਾ ਕੀ ਲਓਗੇ? ਤੇ ਜਦੋਂ ਪਿੰਡ ਦੇ ਲੋਕੀ ਹਨਾ ਦੱਸਦੇ ਆ ਸਰਪੰਚ ਨੂੰ ਵੀ ਇਹ ਅਫਸਰ ਬਣ ਗਈ, ਵੱਡੀ ਅਧਿਕਾਰੀ ਬਣ ਗਈ, ਤੇ ਸਰਪੰਚ ਵੀ ਸ਼ਰਮਿੰਦਾ ਹੋ ਜਾਂਦਾ ਤੇ ਉਹਨੂੰ ਕਹਿੰਦਾ ਵੀ ਧੀਏ, ਤੂੰ ਇੰਨੀ ਵੱਡੀ ਪ੍ਰਾਪਤੀ ਖੱਟ ਕੇ ਆਈ ਆ ਤੇ ਮੈਂ ਤੇਰੇ ਤੋਂ ਉਸ ਘਰ ਦੀ ਕੀਮਤ ਲਊਂ? ਵੈਸੇ ਵੀ ਉਹ ਘਰ ਤੁਹਾਡਾ, ਠੀਕ ਆ, ਤੇਰੇ ਪਿਓ ਨੇ ਮੇਰੇ ਤੋਂ ਪੈਸੇ ਲਏ ਸੀ, ਪਰ ਜਿੰਨੇ ਪੈਸੇ ਮੇਰੇ ਤੋਂ ਲਏ ਸੀ, ਤੁਸੀਂ ਮੈਨੂੰ ਉਹ ਪੈਸੇ ਵਾਪਸ ਕਰ ਦਿਓ ਤੇ ਘਰ ਤੁਹਾਡਾ। ਸਾਰੇ ਜਾਣੇ ਉੱਥੇ ਤਾੜੀਆਂ ਮਾਰਨ ਲੱਗ ਜਾਂਦੇ ਆ। ਹੁਣ ਪੂਰੇ ਪਿੰਡ ਦੇ ਵਿੱਚ ਜੋਤੀ ਦੇ ਅਧਿਕਾਰੀ ਬਣਨ ਦੀ ਖੁਸ਼ੀ ਮਨਾਈ ਜਾਂਦੀ ਆ। ਇੱਕ ਪਛੜੇ ਪਿੰਡ ਦੀ ਉਹ ਕੁੜੀ ਜਿਹੜੀ ਕਿ ਬਿਨਾਂ ਮਾਂ ਤੋਂ ਪਲੀ ਸੀ ਤੇ ਜਿਹਦੀ ਕੋਈ ਪਰਵਰਿਸ਼ ਕਰਨ ਵਾਲਾ ਹੈ ਨਹੀਂ ਸੀ, ਜਿਹਦਾ ਪਿਓ ਦਿਹਾੜੀਆਂ ਕਰਦਾ ਸੀ, ਅੱਜ ਉਹ ਵੱਡੀ ਅਫਸਰ ਬਣ ਗਈ ਸੀ। ਤੇ ਉਸ ਤੋਂ ਬਾਅਦ ਉਹ ਜਦੋਂ ਆਪਣੀ ਡਿਊਟੀ ਜੁਆਇਨ ਕਰਦੀ ਹੈ ਤਾਂ ਪਿੰਡ ਦੇ ਮੋਹਤਬਰ ਬੰਦੇ ਉਹਦੇ ਨਾਲ ਜਾਂਦੇ ਆ। ਅਖਬਾਰਾਂ ਦੇ ਵਿੱਚ ਖਬਰਾਂ ਲੱਗਦੀਆਂ ਨੇ ਕਿ ਇੱਕ ਪਛੜੇ ਜਿਹੇ, ਛੋਟੇ ਜਿਹੇ ਗਰੀਬ ਜਿਹੇ ਪਰਿਵਾਰ ਦੀ ਕੁੜੀ ਕਿਵੇਂ IPS ਅਧਿਕਾਰੀ ਬਣਦੀ ਆ। ਤੇ ਉਸ ਤੋਂ ਬਾਅਦ ਫਿਰ ਜੋਤੀ ਆਪਣੇ ਪਿੰਡ ਲਈ ਖੜ੍ਹਦੀ ਆ, ਮੈਨੂੰ ਮੇਰੇ ਪਿੰਡ ਦੇ ਵਿੱਚ ਵਧੀਆ ਸਕੂਲ ਚਾਹੀਦਾ, ਕਾਲਜ ਵੀ ਚਾਹੀਦਾ ਤੇ ਹਸਪਤਾਲ ਵੀ ਚਾਹੀਦਾ। ਤੇ ਉਹ ਆਪਣੇ ਪਿੰਡ ਦਾ ਨਾਮ ਆ ਜਿਹੜਾ, ਉਹ ਪੂਰੇ ਜ਼ਿਲ੍ਹੇ ਦੇ ਵਿੱਚ, ਪੂਰੇ ਆਪਣੇ ਏਰੀਏ ਦੇ ਵਿੱਚ ਮਸ਼ਹੂਰ ਕਰਾਉਂਦੀ ਆ।
ਉਹੀ ਲੋਕ ਜਿਹੜੇ ਕਹਿੰਦੇ ਹੁੰਦੇ ਸੀ ਵੀ ਜੋਤੀ ਪੜ੍ਹ ਨਹੀਂ ਸਕਦੀ, ਉਹੀ ਸਰਪੰਚ ਜਿਹੜਾ ਰਾਮ ਲਾਲ ਨੂੰ ਕਹਿੰਦਾ ਸੀ ਵੀ ਤੂੰ ਆਪਦੀ ਧੀ ਨੂੰ ਵਿਆਹ ਦੇ। ਤੇ ਉਸ ਤੋਂ ਬਾਅਦ ਜੋਤੀ ਦਾ ਉਸ ਪਿੰਡ ਦੇ ਵਿੱਚ ਪੂਰਾ ਮਾਣ ਸਨਮਾਨ ਹੁੰਦਾ ਤੇ ਜੋਤੀ ਦੇ ਪਿੰਡ ਦੇ ਵਿੱਚ ਜੋਤੀ ਦੇ ਅਫਸਰ ਬਣਨ ਦੀ ਖੁਸ਼ੀ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਰੱਖਿਆ ਜਾਂਦਾ। ਉਸੇ ਦਿਨ ਹੀ ਪਿੰਡ ਦੇ ਵਿੱਚ ਨਵੇਂ ਬਣਨ ਵਾਲੇ ਸਕੂਲ ਦਾ ਉਦਘਾਟਨ ਵੀ ਹੋਣਾ ਹੁੰਦਾ ਤੇ ਫਿਰ ਜੋਤੀ ਨੂੰ ਉੱਥੇ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਜਾਂਦਾ। ਤੇ ਜੋਤੀ ਫਿਰ ਉੱਥੇ ਸਟੇਜ ਤੇ ਖੜ੍ਹ ਕੇ ਇਹੀ ਕਹਿੰਦੀ ਆ ਵੀ ਕੁੜੀਆਂ ਨੂੰ ਪੜ੍ਹਨ ਦਾ ਮੌਕਾ ਦਿਓ, ਕੁੜੀਆਂ ਅੱਗੇ ਵੱਧ ਸਕਦੀਆਂ, ਕੁੜੀਆਂ ਅਧਿਕਾਰੀ ਵੀ ਬਣ ਸਕਦੀਆਂ, ਅਫਸਰ ਬਣ ਸਕਦੀਆਂ, ਵਕੀਲ ਬਣ ਸਕਦੀਆਂ, ਜੱਜ ਬਣ ਸਕਦੀਆਂ। ਕੁੜੀਆਂ ਨੂੰ ਇਹ ਨਾ ਸਮਝੋ ਕਿ ਕੁੜੀਆਂ ਨੂੰ ਪੜ੍ਹਾਉਣਾ ਨਹੀਂ, ਕੁੜੀਆਂ ਨੂੰ ਘਰੋਂ ਬਾਹਰ ਕੱਢ ਕੇ ਵੇਖੋ। ਇਹ ਤੁਸੀਂ ਜੇ ਕੁੜੀਆਂ ਨੂੰ ਖੰਭ ਦਿਓਗੇ ਨਾ, ਤੇ ਇਹ ਤੁਹਾਨੂੰ ਅਸਮਾਨ ਦੇ ਵਿੱਚ ਉਡਾਰੀਆਂ ਲਗਵਾਉਣਗੀਆਂ। ਸਾਰੇ ਜਾਣੇ ਜੋਤੀ ਦੀ ਵਾਹ ਵਾਹ ਕਰਦੇ ਆ ਤੇ ਜੋਤੀ ਤੇ ਜੋਤੀ ਦੇ ਪਿਓ ਰਾਮ ਲਾਲ ਦਾ ਪੂਰਾ ਸਤਿਕਾਰ ਹੁੰਦਾ ਤੇ ਉਹਨਾਂ ਦਾ ਸਨਮਾਨ ਕੀਤਾ ਜਾਂਦਾ। ਉਹ ਜੋਤੀ ਜਿਹੜੀ ਕਿ ਆਪਣੀ ਬਿਨਾਂ ਮਾਂ ਦੇ ਰਹੀ ਆ, ਫਿਰ ਉਹ ਆਪਣੀ ਹੈ ਨਾ ਉਸ ਦਾਦੀ ਜਿਹੜੀ ਰਾਮ ਲਾਲ ਦੀ ਤਾਈ ਸੀ, ਉਹਦੇ ਨਾਮ ਦੀ ਯਾਦਗਾਰ ਵੀ ਪਿੰਡ ਦੇ ਵਿੱਚ ਬਣਵਾਉਂਦੀ ਆ, ਕਿਉਂਕਿ ਉਹਨੂੰ ਪਤਾ ਹੀ ਸੀ, ਰਾਮ ਲਾਲ ਦੱਸਦਾ ਸੀ ਵੀ ਤਾਈ ਨੇ ਤੇਰਾ ਪਾਲਣ ਪੋਸ਼ਣ ਕੀਤਾ, ਵੀ ਨਹੀਂ ਤਾਂ ਸਕਾ ਵੀ ਕੋਈ ਇੰਨਾ ਨਹੀਂ ਕਰਦਾ, ਵੀ ਉਹ ਤਾਂ ਮੇਰੀ ਤਾਈ ਰਹਿ ਗਈ ਸੀ ਗਾਹਾਂ। ਉਹਦੇ ਨਾਮ ਦੀ ਯਾਦਗਾਰ ਬਣਵਾਉਂਦੀ ਆ ਤੇ ਪਿੰਡ ਦੇ ਲੋਕੀ ਜੋਤੀ ਦੀ ਵਾਹ ਵਾਹ ਕਰਦੇ ਆ। ਉਹ ਕਿਵੇਂ ਲੱਗੀ ਤੁਹਾਨੂੰ ਜੋਤੀ ਦੀ ਜ਼ਿੰਦਗੀ ਦੇ ਸੰਘਰਸ਼ ਦੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।